ਸਾਹਿਬ ਕਹਿੰਦਾ ਪੰਜਾ ਲਾਉਣਾ ਪਾਪਾ, ਚੰਗੀ ਗੱਲ ਆ, ਲਾਉਂਦੇ ਰਹਿਣਾ ਚਾਹੀਦਾ। ਮੈਂ ਵੀ ਪਾਪਾ ਨਾਲ ਬਹੁਤ ਪੰਜੇ ਲਾਉਂਦਾ ਸੀ।
ਲਾ ਆਹ ਸਿਖਾਏ ਨੇ
ਮੈਂ ਸਾਡੀ ਫੁੱਲ ਕੁਸ਼ਤੀ ਚੱਲਦੀ ਹੁੰਦੀ ਸੀ ਪਾਪਾ ਨਾਲ,
ਨਾ, ਮੈਂ ਜਦੋਂ ਡਿਊਟੀ ਤੇ ਆਉਂਦਾ, ਮੈਂ ਕਿਹਾ ਤੇ ਛਾਲਾਂ ਮਾਰੋ।
ਮੈਂ ਪਾਪਾ ਦੇ ਉੱਤੇ ਛਾਲਾਂ, ਠੀਕ ਆ।
ਹਾਂ ਹੂੰ
ਤੇ ਉਹੀ ਕੁਛ ਇਹਦੇ ਵਿੱਚ ਵੀ ਉਹੀ ਚੀਜ਼ ਆ। ਤੇ ਇਹ ਪੰਗੇ ਇਹੋ ਜਿਹੇ ਲੈਂਦੇ ਰਹਿਣਾ ਚਾਹੀਦਾ ਨਾ, ਨਾਲੇ ਸਰੀਰ 'ਚ ਜਵਾਕ ਨੂੰ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਜਾਨ ਆ ਗਈ, ਕਿੰਨਾ ਕੁ ਕੀ ਹੋ ਗਿਆ। ਚੱਲ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼।
ਹਾਂ ਹਾਂ ਹਾਂ।
ਪਾਪਾ ਨਾਲ ਲਾ, ਪਾਪਾ ਨਾਲ, ਪਾਪਾ ਲਾਓ, ਤੁਸੀਂ ਲਾਓ। ਚੱਲ ਪਾਪਾ ਨਾਲ ਯਾਰ।
ਪਾਪਾ ਨੇ ਉਹ ਰਮਣੀ ਹਰਾਨ ਦੀ
ਉਹ ਨਹੀਂ, ਐਵੇਂ ਮਰਾਉਣੀ ਹੈਰਾਨ ਦੀ ਆ ਯਾਰ, ਪਾਪਾ ਕਮਾਲ ਦੀ ਗੱਲ ਆ।
ਆ ਦੇਖ, ਹੁਣ ਮੇਰੇ ਪੈਰ ਸੌ ਗਏ।
ਅੱਜ ਤਾਂ ਯੰਗ ਬਲੱਡ ਵੀ ਯੰਗ ਯੰਗ ਮੈਨ ਯਾਰ।
ਹਾਂ ਹਾਂ ਹੋ ਗਏ, ਲੈ ਚੱਲ ਲੈ
ਲੈ ਫਿਰ ਆਇਆ ਵੀ ਸਭ। ਲਓ ਵੀ ਮੁੰਡਿਓ, ਦਾਦੇ ਦੇ ਪੋਤੇ ਦਾ ਪੰਜਾ।
ਦਾਦੇ ਦੇ ਪੋਤੇ। ਹੁਣ ਦੇਖੋ ਵੀ ਇਹ ਮੈਨੂੰ ਦੱਬਦਾ ਕਿ ਦੇਖੋ ਇਹ ਸੱਚਾਈ ਆ।
ਇਹ ਹਾਂ ਬਸ,
ਜੇ ਇਹਨੇ ਦੱਬ ਲਿਆ ਵੀ ਇਹ ਕਹਿੰਦਾ ਵੀ ਮੈਂ ਕਿੱਡਾ ਭਲਵਾਨ ਆ।
ਹਾਂ ਦੇਖ ਲਾ ਹੁਣ ਬਾਹਠ ਸਾਲ ਦਾ ਤੇ ਬਾਰਾਂ ਸਾਲ ਦੇ ਬੰਦੇ ਦਾ ਮੁਕਾਬਲਾ, ਪੰਜਾਹ ਸਾਲ ਦਾ ਫਰਕ ਆ।
ਇਹ ਦੇਖ ਹੁਣ ਕੁਸ਼ਤੀ ਕਰਦਾ। ਮੈਂ ਮੇਰੀ ਉਮਰ ਤੁਹਾਨੂੰ ਪਤਾ ਹੀ ਹੈ।
ਚਲੋ ਜੀ,
ਅੱਛਾ, ਹੱਥ ਐਂ ਫੜੀ ਹੈ।
ਇਹ ਕੋਣੀ ਬਸ ਇੱਥੇ।
ਅੱਛਾ ਅੱਛਾ, ਆਹ ਹੱਥ ਇੱਧਰ ਕਿਉਂ ਰੱਖਿਆ ਇਹਨੂੰ?
ਹਾਂ, ਝੂਟਾ ਨਹੀਂ ਮਾਰਨਾ ਬਾਈ ਸਾਹਿਬ, ਆਪਦਾ ਪਿੱਛੇ ਕਰ।
ਇੱਥੇ ਪਿੱਠ ਦੇ, ਹਾਂ ਇੱਥੇ ਹੈ।
ਹਾਂ ਲੱਗ ਗਿਆ ਪਤਾ, ਸਪੋਰਟਸਮੈਨ ਦੀ ਇਹ ਨਿਸ਼ਾਨੀ ਹੁੰਦੀ ਆ।
ਹਾਂ ਆਹ ਉਹ ਕਹਿੰਦੇ ਇੱਥੇ ਤਾਂ ਤੂੰ ਹੁਣ ਪੂਰੀ ਆ ਲੱਤ ਦਾ ਵੀ ਜ਼ੋਰ ਹੁਣ ਯੂਜ਼ ਕਰੇਗਾ, ਠੀਕ ਆ।
ਆਪਦਾ ਜ਼ੋਰ ਲਾ ਲੇਗਾ। ਹਾਂ ਹਾਂ, ਐਂ ਰਖਾਉਂਦਾ ਨੇ।
ਉਹ ਅਗਲੇ ਐਂ ਦਿਖਾਉਂਦੇ ਆ, ਐਂ ਵੀ ਕੁਰਸੀ ਵੀ ਅਗਲੀ ਚੱਕੀ ਜਾਂਦੀ ਆ।
ਹਾਂ
ਤੁਹਾਡਾ ਤੁਹਾਡਾ
ਹਾਂ
ਸਾਹਿਬ, ਝੂਟਾ ਨਹੀਂ ਮਾਰਨਾ।
ਹੱਥ ਵੱਡਾ ਹੈ ਨਾ ਪਾਪਾ?
ਵੱਡੇ ਗੱਲ ਤਾਂ ਵੱਡਾ ਯਾਰ, ਉਹਦਾ ਹੁਣ ਵੱਡਾ ਹੀ
ਨਹੀਂ ਨਹੀਂ, ਉਹ ਮੈਂ ਕਹਿੰਦਾ।
ਲੈ ਦੱਬ ਫਿਰ, ਚੱਲ ਵਾਹ
ਆ ਇਹ। ਚੱਲ ਓਏ, ਝੂਟਾ ਨਹੀਂ ਮਾਰਨਾ। ਆ ਆ ਲੰਮਾ ਨਹੀਂ ਪੈਣਾ, ਲੰਮਾ ਨਹੀਂ ਪੈਣਾ, ਕੱਲਾ ਬਾਂਹ ਦਾ ਜ਼ੋਰ ਲਾ।
ਨਾ ਆ ਦੇ।
ਉਹ ਕਿੱਥੇ ਪੁੱਤ,
ਚਲੋ ਐ ਆ ਜਾਓ।
ਲੈ ਲੈ ਕਿੱਥੇ ਕਿਵੇਂ ਆ ਜਾਓ।
ਐਵੇਂ ਐਵੇਂ ਹੱਥ ਰੱਖ ਕੇ।
ਨਹੀਂ ਹੁਣ ਦੇਖ ਆਪਣੇ ਜੇ
ਤੂੰ ਤਾਂ ਜਿਵੇਂ ਮਰਜ਼ੀ ਰੱਖ ਲੈ ਯਾਰ, ਮੇਰੀ ਗੱਲ ਸੁਣ, ਇਹ ਪਾਪਾ ਜਿਹੇ ਜਾਨ ਹੈਗੀ ਆ ਇਹਦੇ ਆਪਾਂ।
ਚੱਲ ਵੀ ਆਪਾਂ ਦੇਖੀਏ।
ਹਾਂ ਚੱਲ ਆਪਾਂ
ਹਾਂ ਲੈ ਵੀ ਪਿਓ ਪੋਤਾ ਅੱਜ ਲੜਾਉਂਦੇ ਆ, ਪਰ ਇਹਨੇ ਦੱਬ ਲੈਣਾ ਕਿਤੇ, ਇਹਦੇ ਡੌਲੇ ਕਿੱਡੇ।
ਪਿਓ ਪੁੱਤ ਦਾ ਮੁਕਾਬਲਾ।
ਮੈਂ ਤਾਂ ਆ ਦੇ, ਮੇਰੇ ਤਾਂ ਪਤਲੀ ਆ।
ਲੈ ਲੈ।
ਨਾ ਨਾ ਆ ਦੇ,
ਓ ਯਾਰ ਐ ਥੋੜੀ ਪਾਈਦਾ, ਐ ਪਾਈਦਾ। ਹਾਂ ਹਾਂ,
ਆ ਥੋੜਾ ਪਿੱਛੇ ਹੋ ਗਿਆ,
ਸਾਡੇ ਢਿੱਲੇ ਛੱਡ ਦੋ,
ਨਾ ਨਾ, ਆ ਇੱਧਰ ਹੋ ਜਾ ਸਾਹਿਬ, ਮਾੜਾ ਇੱਧਰ ਹੋ ਜਾ ਕੈਮਰੇ ਤੋਂ।
ਉਹ ਪਿੱਛੇ ਮੈਂ ਐਨਕਾਂ ਚੱਕ
ਮੈਨੂੰ ਪੂਰਾ ਖੋਲਣ ਦੇ।
ਖੁੱਲੋ ਖੁੱਲੋ ਖੁੱਲੋ, ਵਾਹ ਤੁਸੀਂ ਤਗੜੇ ਹੋ ਫਿਰ।
ਜੇ ਅੱਜ ਮੈਂ ਤੈਨੂੰ ਦੱਬ ਲਿਆ ਨਾ, ਨੰਬਰ ਵਨ ਆ ਮੈਂ। ਆ ਲੈ, ਆ ਇੱਥੇ ਆ
ਢਿੱਲੇ ਛੱਡ ਦੋ, ਢਿੱਲੇ ਛੱਡ ਦੋ,
ਹਾਂ ਉਹ
ਜਾ, ਬਸ ਤੇਰੇ ਕੋਲ ਹੈਗੀ ਆ ਨਾ।
ਢਿੱਲੇ ਛੱਡ ਦੋ, ਛੱਡ ਦੋ ਤੂੰ,
ਨਹੀਂ,
ਲੈ
ਢਿੱਲੇ ਛੱਡ ਦੋ।
ਛੱਡ ਦੋ। ਲਓ ਬਈ ਪਿਓ ਪੁੱਤ ਇਹ,
ਜਦ ਮੈਂ ਤਿੰਨ ਕਹੂੰਗਾ ਸਟਾਰਟ। ਚਲੋ ਇੱਕ ਦੋ।
ਚਲੋ ਸ਼ਾਬਾਸ਼, ਵੈਰੀ ਗੁੱਡ। ਚਲੋ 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 ਚਲੋ।
ਨਹੀਂ
ਉਹ ਲਾ ਓਏ
ਨਹੀਂ, ਹੁਣ ਆਪਾਂ ਪਤਾ ਹੀ ਆ। ਅੱਛਾ, ਆ ਖਿੱਚਣਾ, ਲਓ ਲਓ ਫਿਰ, ਲਓ ਫਿਰ, ਲਓ ਦੋ ਲਾ ਲਾ
ਆਇਓ, ਉਹ ਆਇਓ ਆਇਓ ਆਇਓ।
ਓਏ ਜਾਲੇ ਤੋਂ ਸੋ ਇੱਕ ਮਿੰਟ, ਇੰਨੇ ਜਾਣੇ ਨੇ ਬਾਈ, ਇੰਨੇ ਜਾਣੇ, ਇੰਨੇ ਜਾਣੇ ਨੇ।
ਲਾ ਲਾ ਬਸ।
ਇੱਕ ਲਾ ਸਾਹਿਬ, ਤੂੰ ਇੱਕ ਹੱਥ ਲਾ ਲਾ, ਇੱਕ ਲਾ ਲਾ, ਇੱਕ ਲਾ ਲਾ।
ਇੱਕ ਲਾ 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 ਸਾਹਿਬ ਆ ਤੇਰਾ ਬਾਪੂ,
ਪਰੇ।
ਆਇਆ ਬਾ ਹੱਥ ਇੱਧਰ।
ਤੇਰਾ ਬਾਪੂ ਹਰਾਉਣਾ ਹੀ ਹੋਣਾ ਜੀ।
ਅਰੇ ਇੱਕ ਹੱਥ ਲਾਉਣਾ।
ਹਾਂ ਲੈ ਲੈ ਵੇ, ਆ ਸਾਡੇ ਦੋ ਦੇ ਜੋੜ, ਉਮਰ ਜੋੜ ਲਾ, ਠੀਕ ਆ।
ਇਹ ਆ ਲਓ ਵੀ ਮਿੱਤਰੋ, ਜੋੜ ਲੈ, ਜੋੜ ਲੈ, ਜੋੜ ਲੈ, ਗੋਡਾ ਪਾਸੇ ਕਰ।
ਆ ਇਧਰ ਪਰਾਂ ਕਰੋ, ਇੱਥੇ, ਹਾਂ ਇੱਧਰ ਥੋੜਾ ਹੋਰ ਪਿੱਛੇ ਹੋ।
ਹੂੰ ਸਾਹਿਬ, ਕੱਲੇ ਬਾਂਹ ਦਾ ਜ਼ੋਰ ਲਾਉਣਾ ਆਪਦੇ ਇੱਥੇ ਬਾਂਹ ਕਰ ਲਾ, ਇਹ ਹੇਠਾਂ ਧਰ ਲਾ, ਪਛਾਣ ਹੋ ਜਾ।
ਹੂੰ ਤੇ ਚਲੋ ਆ ਦੇਖ, ਹੱਥ ਦੱਬੀ ਫਿਰਦਾ ਮੈਂ।
ਚਲੋ ਬਈ ਚਲੋ।
ਲੈ ਹਾਂ, ਇਹ ਨਹੀਂ ਹੈਗਾ ਹੈ ਜਾ ਆਏ
ਉਹ ਡੌਲਿਆਂ ਦੀ ਜੱਟ ਨੇ ਜਾਨ ਬਣੀ ਐ।
ਦੇਖੋ ਯਾਰ, ਇਹ ਚੰਗੀਆਂ ਗੱਲਾਂ ਨੇ, ਇਹ ਕਰਨਾ ਚਾਹੀਦਾ ਹੈ।
ਨਹੀਂ ਦੇਖ ਐ ਆ ਅਸੀਂ ਵੀ ਹਾਂ ਵੀ ਬਾਪ
ਇਹ ਬਹੁਤ ਮਤਲਬ ਪਿਆਰ ਰਹਿੰਦਾ ਇਹਦੇ ਨਾਲ ਬਣਿਆ। ਇਹਦਾ ਮੇਰਾ ਵੀ ਦੋਸਤਾਂ ਵਾਂਗੂ ਹੀ ਆ, ਮੇਰਾ ਪਾਪਾ ਨਾਲ ਵੀ ਐਂ ਦੋਸਤਾਂ ਵਾਂਗੂ ਹੀ ਰਿਹਾ ਸ਼ੁਰੂ ਤੋਂ, ਨਿੱਕੇ ਹੁੰਦੇ ਤੋਂ।
ਨਹੀਂ, ਅਸੀਂ ਤਾਂ ਆਹੀ ਕੁਝ ਸਮਝਾਉਂਦੇ ਰਹੇ ਹਾਂ ਵੀ ਜੇ
ਪਾਪਾ ਦੇ ਨਾਲ, ਪਾਪਾ ਨੇ ਆਉਣਾ ਜਦੋਂ ਡਿਊਟੀ ਤੋਂ, ਬਸ ਮੈਂ ਤੇ ਰੌਣੀ ਨੇ ਢਾਹ ਲੈਣਾ ਪਾਪਾ ਨੂੰ, ਉਧਰੋਂ ਮੰਮੀ ਨੇ ਫਿਰ ਗਾਲਾਂ ਹੀ ਆਉਣੀਆਂ।
ਇਹਦੀ ਇਹ- ਇਹਦੀ ਮੰਮੀ ਹਜੇ ਕਹਿੰਦੀ ਸੀ ਤੂੰ ਨਿਆਣੇ ਵਿਗਾੜੀ ਜਾਂਦਾ। ਮੈਂ ਕਿਹਾ ਨਹੀਂ, ਜੇ ਆਪਾਂ ਬੱਚਿਆਂ ਨਾਲ ਖੁੱਲਾਂਗੇ, ਠੀਕ ਆ, ਤੇ ਬੱਚਿਆਂ ਨਾਲ ਆਪਾਂ ਹਾਂ ਵੀ ਆਪਾਂ ਡਰਾ ਉਹ ਡਰਨਾ ਹੀ ਚਾਹੀਦਾ।
ਹਾਂ, ਖੁੱਲਣਾ ਜ਼ਰੂਰੀ ਆ। ਥੋ ਜੇ ਤੁਹਾਡਾ ਜਵਾਕ ਤੁਹਾਨੂੰ ਤੁਹਾਡੀ ਦਿਲ ਦੀ ਗੱਲ ਨਹੀਂ ਦੱਸਦਾ, ਠੀਕ ਆ, ਡਰਦਾ ਮਾਰਾ, ਤਾਂ ਉਹ ਕੋਈ ਚੰਗੀ ਗੱਲ ਨਹੀਂ ਹੈਗੀ।
ਹੂੰ।
ਪਾਪਾ।
ਹਾਂ ਹਾਂ ਹਾਂ
ਸਤਿਕਾਰ ਕਰੇ, ਇਹ ਨਹੀਂ ਮੈਂ ਕਹਿੰਦਾ ਵੀ ਸਤਿਕਾਰ ਨਾ ਕਰੇ, ਸਤਿਕਾਰ ਕਰਨਾ ਸਭ ਤੋਂ ਜ਼ਰੂਰੀ ਆ, ਪਰ ਐਂ ਆ ਵੀ ਦਿਲ ਦੀਆਂ ਗੱਲਾਂ ਸਾਰੀਆਂ ਸਾਂਝੀਆਂ ਕਰਦਾ ਹੋਵੇ।
ਹਾਂ।
ਇਹ ਮੇਰੇ ਤੋਂ ਕੋਈ ਗੱਲ ਨਹੀਂ ਲੁਕਾਉਂਦਾ, ਮੈਂ ਵੀ ਨਹੀਂ ਪਾਪਾ ਤੋਂ ਕਦੇ ਕੋਈ ਗੱਲ ਲੁਕੋਈ।
ਪਾਪਾ, ਜਦੋਂ ਮੈਂ ਪੰਜ ਛੇ ਸਾਲ ਦਾ ਹੁੰਦਾ ਹੁੰਦਾ ਸੀ, ਪਹਿਲਾਂ ਤਾਂ ਜੇ ਪਾਪਾ ਆਏ ਹੁੰਦੇ ਮੈਂ ਪੰਗੇ ਲੈ ਕੇ ਭੱਜੀ ਜਾਣਾ।
ਹਾਂ ਹਾਂ ਹੂੰ
ਬਾਅਦ 'ਚੋਂ ਪਾਪਾ ਨੇ ਕੰਬਲੇ ਲਵੇ ਨੂੰ ਕਰਨਾ।
ਦੱਬਣਾ।
ਬਾਅਦ 'ਚੋਂ ਜਦ ਮੈਂ ਆਉਣਾ, ਜਦ ਹੀ ਪਾਪਾ ਨੇ ਘਸੀਟ ਕੇ ਕੰਬਲ 'ਚ ਪਾ ਲੈਣਾ, ਫਿਰ ਮੇਰੀ ਆਵਾਜ਼ ਵੀ ਨਾ ਨਿਕਲਿਆ ਕਰੇ।
ਨਾ ਨਾ ਇਹ।